ਸਤਿ ਸ਼੍ਰੀ ਅਕਾਲ ਮੇਰੇ ਸਾਰੇ ਵੀਰ ਤੇ ਭੈਣਾਂ ਨੂੰ। ਮੈਂ ਤੁਹਾਡੀ ਆਪਣੀ ਚਾਹ ਵਾਲੀ ਕੁੜੀ। ਮੈਂ ਤੁਹਾਨੂੰ ਇੱਕ ਬੇਨਤੀ ਕਰਦੀ ਹਾਂ ਕਿ ਮੈਨੂੰ ਹੋਰ ਨਹੀਂ ਕੁਝ ਪਤਾ, ਮੈਂ ਇੱਕੋ ਹੀ ਬੇਨਤੀ ਕਰਦੀ ਹਾਂ ਕਿ ਪਲੀਜ਼ ਸਾਨੂੰ ਧਮਕੀਆਂ ਨਾ ਦਵਾਓ। ਮੈਂ ਆਪਣੇ ਪਿਓ ਨੂੰ ਕਹਿੰਦੀ ਹਾਂ ਕਿ ਸਾਨੂੰ ਧਮਕੀਆਂ ਨਾ ਦਵਾਓ। ਪੰਦਰਾਂ ਸਾਲ ਹੋ ਗਏ ਤੁਸੀਂ ਸਾਨੂੰ ਪੁੱਛਿਆ ਨਹੀਂ। ਜੇ ਅਸੀਂ ਆਪਣੀ ਰੋਜੀ ਰੋਟੀ ਚਲਾ ਰਹੇ ਹਾਂ ਚਾਹ ਤੋਂ, ਤਾਂ ਪਲੀਜ਼ ਸਾਨੂੰ ਚਲਾਉਣ ਦਿਓ, ਕਿਉਂਕਿ ਸਾਨੂੰ ਧਮਕੀਆਂ ਤੁਸੀਂ ਦੇਈ ਜਾਂਦੇ ਹੋ ਕਿ ਤੇਰੀ ਮਾਂ ਮਾਰ ਦੇਣੀ ਆ। ਠੀਕ ਆ, ਸਾਨੂੰ ਕੁਝ ਵੀ ਹੁੰਦਾ ਵਾ, ਜ਼ਿੰਮੇਵਾਰ ਤੁਸੀਂ ਹੋ। ਸਾਡੇ ਤਿੰਨਾਂ ਚੋਂ ਕੋਈ ਵੀ ਕਿਸੇ ਨੂੰ ਵੀ ਕੁਛ ਹੁੰਦਾ ਵਾ ਤਾਂ ਤੁਸੀਂ ਜ਼ਿੰਮੇਵਾਰ ਹੋ। ਮੈਂ ਸੰਗਤ ਅੱਗੇ ਬੇਨਤੀ ਕਰਦੀ ਹਾਂ ਕਿ ਮੈਂ ਇੱਥੇ ਫੋਟੋਆਂ ਲਾ ਦਿੰਦੀ ਹਾਂ, ਇੱਕ ਪਾਸੇ ਦਰਖਾਸਤ ਦੀ ਲਾ ਦਿੰਦੀ ਹਾਂ ਤੇ ਇੱਕ ਪਾਸੇ ਮੈਂ ਆਪਣੀ ਐਪਲੀਕੇਸ਼ਨ ਦੀ ਲਾ ਦਿੰਦੀ ਹਾਂ, ਜਿਹੜੀਆਂ ਕਿ ਸਾਡੀਆਂ ਦੋ ਥੋੜ੍ਹੇ ਟਾਈਮ ਪਹਿਲਾਂ, ਕੁਛ ਸਾਲ ਪਹਿਲਾਂ ਹੋਈਆਂ ਸੀ ਕੁੱਟ ਮਾਰ ਦੀਆਂ, ਕਿਉਂਕਿ ਕੁੱਟ ਮਾਰ ਕਹਿਣ ਨਾਲ ਤਾਂ ਚਲੋ ਕਹਿ ਦੇਣਗੇ ਅਸੀਂ ਨਹੀਂ ਕੀਤੀ, ਪਰ ਸਰਕਾਰ ਕਦੇ ਝੂਠ ਨਹੀਂ ਬੋਲਦੀ। ਇੱਕੋ ਅਰਦਾਸ ਹੈ ਕਿ ਸਾਨੂੰ ਧਮਕੀਆਂ ਨਾ ਦਵਾਓ, ਕਿਉਂਕਿ ਮੇਰਾ ਇੱਕ ਭਰਾ ਵਾ। ਜੇ ਸਾਡੇ ਤਿੰਨਾਂ 'ਚ ਕਿਸੇ ਨੂੰ ਕੁਝ ਹੋ ਗਿਆ ਤਾਂ ਜ਼ਿੰਮੇਵਾਰ ਹਰਜਿੰਦਰ ਸਿੰਘ ਪਿੰਡ ਦੀਨੇਵਾਲ ਤੋਂ ਜ਼ਿੰਮੇਵਾਰ ਉਹ ਹੋਵੇਗਾ। ਧੰਨਵਾਦ।